Kona hono! Kona hono! Kona ਦੋ ਜੁੱਟੀ ਲੈ ਕੇ ਮੇਰਾ ਭਤੀਜਾ ਕਰਨੂ ਚੱਲਿਆ ਸੀ ਚੈਨਾਟੌਰ ਨੇ ਗੱਲ ਵੱਡਿਆਂ ਦਾ ਰੱਬਾ ਕਿੰਨੀ ਉਮਰ ਤੇ ਦੀ ਉਮਰ ਕਿੰਨੀ ਸੀ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹੁਣ ਤੱਕ ਕੀ ਮੰਗ ਕਰਦੇ ਚੈਨਾ ਡੋਰ ਤੇ ਪੋਨ ਦੀ ਕਾਰੀ ਰੱਬਾ ਮੈਂ ਨੋਟਸਮੈਂਟ ਆ ਮੈਂ ਕਰਾਇਆ ਮੈਂ ਆਪ ਖੋਦ ਸਰਪੰਚਾ ਬਿੰਦ ਦਾ ਰੋਲੇ ਦਾ ਨੋਟਸਮੈਂਟ ਕਰਾਇਆ ਵੀ ਚੈਨਾ ਡੋਰ ਬੰਦ ਕਰਨੇ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਓ ਰੱਬਾ ਕਿਹਨ ਪਰੇ ਕਾਲਾ ਤੁਮ ਮੈਂ ਨਹੀਂ ਜਾਦਾ ਚੈਨਾ ਡੋਰ ਤੋਂ ਆ ਮੈਂ ਸਾਡੇ ਪਿੰਡ ਸਾਡੇ ਕੀ ਨਾਮ ਤੁਹਾਡਾ ਜਸਪਾਲ ਸਿੰਘ ਜੀ ਤੇ ਕੀ ਹੋਇਆ ਜੀ ਤੁਹਾਨੂੰਤਾ ਡੋਰ ਚਾਇਨਾ ਡੋਰ ਨਹੀਂ ਗੱਲ ਵੱਡੇ ਸਕੂਲਾਂ ਨੂੰ ਛੁੱਟੀ ਮਿਲਦੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੀ ਨਾਮ ਕਿਸ ਦਾ ਤਾਂ ਜਸਪਾਲ ਸਿੰਘ ਕਿੰਨੀ ਕੋਮਰ ਹੈ ਜੀ ਬੱਚਾ ਉਸ 15 ਸਾਲ ਦੀ ਹੈ ਜੀ ਜੀ ਹੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਸਕੂਲ ਤੋਂ ਹੀ ਆ ਰਿਹਾ ਸੀ ਜੀ ਜੁਪੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀ ਜੀ ਉਹਨੂੰ ਰਸਤੇ 'ਚ ਡੋਰ ਨੇ ਕੇ ਲੇ ਪਰ ਚਾਈਨਾ ਡੋਰ ਬਾਰੇ ਇਹ ਗੱਲ ਕਹੀਦਾ ਕਿ ਪ੍ਰਸ਼ਾਸਨ ਕਹਿੰਦੀ ਹੈ ਕਿ ਚਾਈਨਾ ਨੂੰ ਨਹੀਂ ਵਿਗਦੇ ਨਹੀਂ ਜੀ ਜਦ ਦੇ ਲੋ ਤੁਹਾਡੀ ਜੰਮ ਨਹੀਂ ਆ ਜੀ ਇੱਕ ਨੌਤਾ ਪੁੱਤਰ ਦੀ ਇਕੱਲੇ ਜੀ ਗੱਲਾਂ ਹੀ ਗੱਲੇ ਨਹੀਂ ਬੰਦਾ ਜੀ ਇਕੱਲੇ ਸੀ ਪੁੱਤ ਕੋਈ ਭੈਣ ਦੀ ਚਾਚੇ ਦੀ ਤੇ ਤਾਏ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਮਾਂਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਨੂੰ ਕੀ ਮੰਗੂ ਜੀ ਮੇਰਾ ਨਾਮ ਬਹਾਦਰ ਸਿੰਘ ਹੈ ਪਿੰਡ ਰੋਲੇ ਜੀ ਇਹ ਨਾਮ ਲਾਉਿਆ ਗਿਆ ਨੌਜਵਾਨ ਦੀ ਮੌਤ ਹੋਈ ਹੈ ਚਾਈਨਾ ਡੋਰ ਨਾਲ ਹਾਂ ਸਮਰਾਲੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਤੋਂ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲ ਚ ਡੋਰ ਫਸ ਗਈ ਚਾਈਨਾ ਡੋਰ ਇਹ ਬੋਲਟ ਮੋਟਰਸਾਈਕਲ ਦੇ ਉਹ 15-16 ਸਾਲ ਦਾ ਸੀ ਤੇ ਉਹਦਾ ਗਰਦਨ ਕੱਟੀ ਗਈ ਉਹਦੀ ਕੋਲ ਇਹਦਾ ਮੌਤ ਹੋ ਗਈ ਇਹ ਡੋਰ ਬਾਹਰ ਵੇਖ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਿੱਥਾ ਕੋਈ ਨਹੀਂ ਮਿਲਦਾ ਕਿ ਚਾਈਨਾ ਡੋਰ ਤੇ ਉਹ ਸੁਪਰ ਸਾਲ ਦਾ ਕਹਿਣਾ ਜੀ ਨੱਥ ਪਾਈ ਹੋਈ ਹੈ ਨੱਥ ਕਹਿਣ ਨੂੰ ਆਈ ਪਾਈ ਨਹੀਂ ਗਰਾਊਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਬਾਦੀ ਆਪਾਂ ਨੱਥ ਹੁਣ ਅਗਲਾਤਾ ਪੁੱਤ ਵੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਜੀ ਸਾਹ ਰੋਲੇ ਪਿੰਡ ਦੇ ਸਰਪੰਚ ਸਾਹਿਬ ਦਾ ਉਹਦਾ ਜੀ ਸਰਪੰਚ ਸਾਹਿਬ ਦਾ ਕੀ ਨਾਮ ਹੈ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਪੁੱਤਰ ਦੀ ਮੌਤ ਹੋ ਗਈ ਚਾਈਨਾ ਡੋਰ ਕਰ ਲਈ ਕਿ ਇੰਨਾ ਫੈਲਿਆ ਹੋਇਆ ਪੱਲੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਇਹਦੇ ਬਾਰੇ ਸਰਕਾਰਾਂ ਰੋਕਣਾ ਚਾਹੀਦਾ ਕਿੱਥੋਂ ਆਉਂਦੀ ਹੈ ਪਹਿਲਾਂ ਇਹ ਪਕੜ ਕਾਨੀ ਚਾਹੀਦੀ ਆ ਫਿਰ ਦੁਕਾਨ ਵਾਲੇ ਵੇਚਦੇ ਆ ਮਿਲਦੀ ਕਿਥੋਂ ਆਈ ਪਤਾ ਨਹੀਂ ਕਰਦੇ ਇਹ ਦੁਕਾਨ ਵਾਲੇ ਤੇ ਕੀ ਮੰਗ ਕਰਦੇ ਇਹ ਗੱਲ ਇਨਸਾਫ ਹੋਣਾ ਚਾਹੀਦਾ ਚਾਣਾ ਰੋਡ ਦੀ ਪਕੜ ਹੋਣੀ ਚਾਹੀਦੀ ਤੇ ਇਹ ਮੁੱਤਟਰ ਮਰਿਆ ਕਿਸੇ ਹੋਰ ਦਾ ਵੀ ਮਰੂਗਾ ਬਈ ਸਰ ਬੱਚੇ ਦੀ ਉਮਰ ਇੰਨੀ ਸੀ ਕੀ ਨਾਮ ਸੀ ਕਿਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਹੈ ਕਿ ਚਾਈਨਾ ਡੋਰ ਸੀ ਉਹ ਹਜੇ ਜਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ ਬੁਖਾਰਾਸ਼ਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨੇ ਜਾਂ ਬਾਹਰੋਂ ਆ ਰਹੀ ਹੈ ਦੋ ਇਹ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਦਸਾ ਵਾਪਰਿਆ ਜੀ ਜੇ ਗੱਲ ਕਰੀਏ ਪਤੰਗ ਤਾਂ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆ ਸਾਰੀਆਂ ਜੋ ਕੋਈ ਵੀ ਆਉਂਦੀ ਹੈ ਇਹਦੇ ਵਿੱਚ ਅ ਕਾਰਵਾਈ ਅਮਲ ਚ ਲਿਆ ਦੰਨੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ